ਸਾਧ ਸੰਗਤ ਜੀਓ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ। ਪਿਆਰਿਓ, ਐਤਵਾਰ ਦੀ ਸੰਗਰਾਂਦ 16 ਨਵੰਬਰ ਨੂੰ ਸਵੇਰੇ 10:15 ਤੇ ਇਹ ਦਾਨ ਕਰ ਦਿਓ, ਗੁੱਡੀ ਅਸਮਾਨੀ ਚੜ ਜਾਵੇਗੀ। ਲਿਖ ਲਵੋ, ਬਿਨਾਂ ਮੰਗੀਆਂ ਇੱਛਾਵਾਂ ਵੀ ਪੂਰੀਆਂ ਹੋਣਗੀਆਂ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The live Katha TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਕਈ ਲੋਕ ਸਾਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਨੇ, ਪਰ ਇੱਥੇ ਵਹਿਮ ਭਰਮ ਦੀ ਜਿਹੜੀ ਹੈ ਕੋਈ ਗੱਲ ਹੀ ਨਹੀਂ। ਇੱਥੇ ਵਹਿਮ ਨੂੰ ਕਿਸੇ ਪ੍ਰਕਾਰ ਦਾ ਜਿਹੜਾ ਹੈ ਕੋਈ ਵਿਸਥਾਰ ਨਹੀਂ ਹੈ। ਕਈ ਸਾਡੇ ਲੋਕ ਨੇ ਜਿਹੜੇ ਆਮ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਨੇ। ਇੰਜ ਕਰੋ ਜੀ, ਗੁਰਬਾਣੀ ਨੂੰ ਪੜ੍ਹਨ ਵਾਲੇ ਲੋਕ, ਗੁਰਬਾਣੀ ਦਾ ਸਹਾਰਾ ਲੈਣ ਵਾਲੇ ਲੋਕ ਕਈ ਸਾਡੇ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਆਪਣੇ ਆਪੇ ਦਾ ਹੀ ਨੁਕਸਾਨ ਕਰਾਈ ਜਾ ਰਹੇ ਨੇ। ਉਹਨਾਂ ਲੋਕਾਂ ਨੂੰ ਮੈਂ ਇੱਕ ਪਰਸਨਲੀ ਤੌਰ ਤੇ ਬੇਨਤੀ ਕਰਨੀ ਚਾਹੁੰਦਾ, ਗੁਰਮੁਖੋ, ਇਹ ਕਦੇ ਨਹੀਂ ਹੋ ਸਕਦਾ ਕਿ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਵਹਿਮਾਂ ਵਿੱਚ ਪਾ ਕੇ ਅਸੀਂ ਆਪਣੇ ਘਰ ਪੂਰੇ ਕਰ ਲਵਾਂਗੇ। ਯਾਦ ਰੱਖਿਓ, ਜਿਹੋ ਜਿਹਾ ਕਰਾਂਗੇ ਉਹੋ ਜਿਹਾ ਹੀ ਵੱਢਾਂਗੇ। ਤੇ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਇਹ ਕਦੀ ਨਾ ਭੁੱਲਿਓ। ਸਤਿਗੁਰੂ ਮਹਾਰਾਜ ਜੀ ਦੇ ਫੁੱਲਵਾੜੀ, ਸਤਿਗੁਰੂ ਕਹਿੰਦੇ ਨੇ ਨਿਰੋਲ ਗੁਰਬਾਣੀ ਦਾ ਪ੍ਰਚਾਰ ਹੋਵੇ। ਸਤਿਗੁਰੂ ਮਹਾਰਾਜ ਕਹਿੰਦੇ ਨਿਰੋਲ ਗੁਰਬਾਣੀ ਦਾ ਪ੍ਰਚਾਰ ਹੋਵੇ ਗੁਰਸਿੱਖੋ, ਕਹਿੰਦੇ ਇਹਦੇ ਵਿੱਚ ਕਿਸੇ ਪ੍ਰਕਾਰ ਦੀ ਮਿਲਾਵਟ ਨਾ ਹੋਵੇ। ਸਤਿਗੁਰੂ ਤੇ ਆਪ ਕਹਿੰਦੇ ਨੇ ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਮੇਰੇ ਪਾਤਸ਼ਾਹ ਕਹਿੰਦੇ ਨੇ ਇਹ ਗੁਰਸਿੱਖੋ ਗੁਰੂ ਕੀ ਬਾਣੀ ਨੂੰ ਗਾਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹੋ। ਕਹਿੰਦੇ ਗੁਰਬਾਣੀ ਇਸ ਜੱਗ ਮਹਿ ਚਾਨਣ, ਕਰਮ ਵਸੈ ਮਨ ਆਏ। ਸਤਿਗੁਰੂ ਮਹਾਰਾਜ ਜੀ ਤੇ ਆਪ ਕਹਿੰਦੇ ਨੇ ਸਾਡੇ ਤੇ ਏਡੀ ਵੱਡੀ ਕਿਰਪਾ ਮਹਾਰਾਜ ਨੇ ਕਰ ਦਿੱਤੀ, ਸਾਡੇ ਤੇ ਏਡੀ ਵੱਡੀ ਰਹਿਮਤ ਮੇਰੇ ਸਤਿਗੁਰੂ ਨੇ ਕਰ ਦਿੱਤੀ। ਗੁਰਸਿੱਖੋ, ਹੁਣ ਏਦੋਂ ਉੱਤੇ ਕੋਈ ਹੋਰ ਗੱਲ ਹੋ ਹੀ ਨਹੀਂ ਸਕਦੀ। ਪਿਆਰਿਓ, ਬੇਨਤੀ ਕਰਾਂ, ਕਿਉਂਕਿ ਗੁਰਬਾਣੀ ਕੀ ਹੈ, ਸਾਨੂੰ ਵਹਿਮਾਂ ਵਿੱਚੋਂ ਕੱਢਦੀ ਹੈ। ਸਤਿਗੁਰੂ ਸਾਨੂੰ ਆਜ਼ਾਦ ਕਰਦੇ ਨੇ, ਸਾਡੀ ਸੁਰਤ ਨੂੰ ਆਜ਼ਾਦ ਕਰਦੇ ਨੇ। ਸਾਡੀ ਸੁਰਤ ਨੂੰ ਸਤਿਗੁਰੂ ਆਜ਼ਾਦ ਕਿਵੇਂ ਕਰਦੇ ਨੇ, ਇਹ ਵੀ ਸੁਣਿਓ ਜੀ। ਸਤਿਗੁਰੂ ਇਸ ਤਰ੍ਹਾਂ ਸੁਰਤ ਨੂੰ ਆਜ਼ਾਦ ਕਰਦੇ ਨੇ ਕਿਉਂਕਿ ਇਹਦੇ ਵਿੱਚ ਕੋਈ ਬੰਦਿਸ਼ ਨਾ ਹੋਵੇ, ਭਾਵ ਕਿ ਮੈਂ ਆਹ ਉਪਾਅ ਕਰਨਾ, ਮੈਂ ਆਹ ਕਰਨਾ। ਗੁਰੂ ਨਾਨਕ ਸਾਹਿਬ ਨੇ ਸਭ ਤੋਂ ਸੌਖਾ ਤੇ ਸੁਖਾਲਾ ਮਾਰਗ ਕੀ ਦਿੱਤਾ? ਸਤਿਗੁਰੂ ਕਹਿੰਦੇ ਸਭ ਤੋਂ ਸੌਖਾ ਮਾਰਗ ਗੁਰਮਤਿ ਦਾ ਮਾਰਗ ਹੈ। ਤੇ ਗੁਰਸਿੱਖਾ, ਜੇਕਰ ਸਭ ਤੋਂ ਸੌਖਾ ਮਾਰਗ ਗੁਰਮਤਿ ਦਾ ਮਾਰਗ ਤੈਂ ਚੁਣ ਲਿਆ ਤੇ ਯਾਦ ਰੱਖੀਂ, ਕਹਿੰਦੇ ਤੇਰੇ ਸਾਰੇ ਬੰਧਨ ਦੂਰ ਹੋ ਜਾਣਗੇ। ਬੰਧਨ ਕਾਟੇ ਤੇ ਸਾਰੇ ਬੰਧਨ ਕੱਟ ਕੇ ਤੈਨੂੰ ਆਜ਼ਾਦ, ਤੇਰੀ ਸੁਰਤ ਨੂੰ ਆਜ਼ਾਦ ਕਰਨ ਵਾਲਾ ਕੇਵਲ ਤੇ ਕੇਵਲ ਸਤਿਗੁਰੂ ਮਹਾਰਾਜ, ਗੁਰੂ ਦੀ ਪਾਵਨ ਬਾਣੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਹੈ। ਗੁਰਸਿੱਖਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇਰੇ ਤੇ ਓਦਣ ਕਿਰਪਾ ਕਰਨਗੇ, ਤੇਰੇ ਤੇ ਓਦਣ ਮਿਹਰਬਾਨ ਹੋਣਗੇ ਜਿੱਦਣ ਤੂੰ ਗੁਰੂ ਦੀ ਮੰਨ ਲਈ।
ਗੁਰੂ ਪਾਤਸ਼ਾਹ ਜੀ ਨੇ ਕਿਹਾ ਨਾ, ਮਨ ਮੇਰੇ ਗੁਰ ਕੈ ਭਾਣੇ ਚੱਲ। ਸਤਿਗੁਰੂ ਕਹਿੰਦੇ ਨੇ, ਹੇ ਗੁਰਸਿੱਖਾ, ਆਪਣੇ ਮਨ ਨੂੰ ਇਹ ਗੱਲ ਸਮਝਾ ਕਿ ਮਨਾ ਤੂੰ ਗੁਰੂ ਦੇ ਭਾਣੇ ਵਿੱਚ ਚੱਲ, ਸਤਿਗੁਰੂ ਮਹਾਰਾਜ ਜੀ ਦੇ ਭਾਣੇ ਵਿੱਚ ਚੱਲ। ਜਿੱਦਣ ਤੂੰ ਗੁਰੂ ਕੇ ਭਾਣੇ ਵਿੱਚ ਚੱਲਣ ਲਈ ਕਾਮਯਾਬ ਹੋ ਗਿਆ, ਜਿੱਦਣ ਤੂੰ ਗੁਰੂ ਦੀ ਮੰਨ ਲਈ, ਤੇ ਯਾਦ ਰੱਖੀਂ ਉਦਣ ਹੀ ਤੇਰੇ ਸਾਰੇ ਕਾਰਜ ਰਾਸ ਹੋਣਗੇ, ਉਦਣ ਹੀ ਤੇਰੇ ਤੇ ਅਸਲ ਮਾਇਨਿਆਂ ਦੇ ਵਿੱਚ ਕਿਰਪਾ ਹੋਵੇਗੀ, ਉਦੋਂ ਪਹਿਲਾਂ ਨਹੀਂ। ਪਿਆਰਿਓ, ਤੇ ਮੈਂ ਬੇਨਤੀਆਂ ਕਰਾਂ ਵੀ ਮੂੰਹੋਂ ਮੰਗੀਆਂ। ਕਈ ਕਹਿੰਦੇ ਭਾਈ ਸਾਹਿਬ ਜੀ ਸਾਡੀ ਇੱਛਾ ਪੂਰੀ ਨਹੀਂ ਹੁੰਦੀ। ਆਪਾਂ ਗੁਰਬਾਣੀ ਦਾ ਨਿਤਨੇਮ ਕਿੰਨਾ ਕੀਤਾ, ਗੁਰੂ ਘਰ ਗਏ ਤੇ ਗੁਰੂ ਘਰ ਜਾ ਕੇ ਆਪਾਂ ਕਿਹੜੀ ਸੇਵਾ ਕੀਤੀ? ਕਹਿੰਦੇ ਜੀ ਇਹ ਤਾਂ ਕਦੇ ਨਹੀਂ ਕੀਤਾ। ਫਿਰ ਆਪਾਂ ਕਿਹੜੇ ਹਿਸਾਬ ਨਾਲ ਕਹਿੰਦੇ ਹਾਂ ਵੀ ਸਾਡੇ ਤੇ ਕਿਰਪਾ ਹੋਵੇ? ਕਿਰਪਾ ਉਦੋਂ ਹੁੰਦੀ ਹੈ ਜਦੋਂ ਅਸੀਂ ਆਪਣੀਆਂ ਸਾਰੀਆਂ ਇੱਛਾਵਾਂ ਨੂੰ ਬਿਨਾਂ ਕਿਸੇ ਕੰਡੀਸ਼ਨ ਦੇ ਕਹੀਏ, ਸਤਿਗੁਰੂ ਤੇਰੇ ਹਾਂ, ਤੇਰੇ ਦਰ ਤੇ ਆ ਗਏ, ਹੁਣ ਤੂੰ ਹੀ ਕਿਰਪਾ ਕਰਦੀਂ, ਤੂੰ ਹੀ ਰਹਿਮਤ ਕਰਦੀਂ। ਮੇਰੇ ਸਤਿਗੁਰੂ ਜੀ ਉਦਣ ਕਿਰਪਾ ਕਰਦੇ ਨੇ ਗੁਰਸਿੱਖੋ, ਉਦੋਂ ਪਹਿਲਾਂ ਕਿਰਪਾ ਨਹੀਂ ਹੁੰਦੀ। ਇਹ ਗੱਲ ਯਾਦ ਰੱਖਿਆ ਜੇ। ਆਪਾਂ ਗੁਰੂ ਦੇ ਹੋਈਏ, ਸਤਿਗੁਰੂ ਜਿਵੇਂ ਕਹਿੰਦੇ ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਜਿੱਦਣ ਇਹ ਆਪਾਂ ਗੱਲ ਨੂੰ ਸਮਝ ਲਿਆ, ਇਸ ਗੱਲ ਨੂੰ ਮੰਨਣ ਦੇ ਵਿੱਚ ਆਪਾਂ ਕਾਮਯਾਬ ਹੋ ਗਏ, ਤੇ ਮੇਰੇ ਸਤਿਗੁਰੂ ਕਹਿੰਦੇ ਨੇ ਗੁਰਸਿੱਖਾ ਉਦਣ ਤੇਰੇ ਤੇ ਅਸਲ ਕਿਰਪਾ ਹੋਏਗੀ, ਉਦਣ ਤੇਰੇ ਤੇ ਰਹਿਮਤ ਹੋਏਗੀ। ਇਸ ਗੱਲ ਨੂੰ ਯਾਦ ਰੱਖੀਂ। ਸੋ ਆਪਾਂ ਇਸ ਗੱਲ ਨੂੰ ਮੰਨ ਕੇ ਆਪਣੇ ਜੀਵਨ ਦੇ ਵਿੱਚ ਸੁਧਾਰ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।